ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਰਵਨ ਸਿੰਘ ਪਹੁੰਚ ਚੁੱਕੇ ਨੇ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਬਟਾਲਾ। ਤੇ ਆਓ ਫਿਰ ਬਾਈ ਜੀ ਹੋਣਾਂ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਬਸ ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ?
ਹਾਂ, ਠੀਕ ਹੈ ਜੀ।
ਹੋਰ ਸਭ ਠੀਕ ਠਾਕ?
ਮੇਰਾ ਜੀ, ਮੇਰਾ।
ਅੱਜ ਤੇ ਸੁੱਖ ਨਾਲ ਪਰਿਵਾਰ ਸਾਰਾ ਵੱਡਾ ਹੋਇਆ।
ਹਾਂ, ਸਾਰੇ ਸ਼ੰਭੂ ਘੁੱਗੀਆਂ ਨੇ ਸਾਰੇ ਇਕੱਠੇ।
ਸਾਰੇ ਆਏ, ਇਕੱਠੇ ਹੋਏ ਆ। ਚਲੋ, ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਚ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ, ਚੜ੍ਹਦੀ ਕਲਾ ਚ ਰੱਖੇ।
ਚੜ੍ਹਦੀ ਕਲਾ, ਬਿਲਕੁਲ।
ਤੁਸੀਂ ਸਾਰੇ ਚੜ੍ਹਦੀ ਕਲਾ ਤੇ ਅਸੀਂ ਚੜ੍ਹਦੀ ਕਲਾ ਚ।
ਬਿਲਕੁਲ ਜੀ।
ਕਿਉਂਕਿ ਪਰਿਵਾਰ ਤੰਦਰੁਸਤ ਚੜ੍ਹਦੀ ਕਲਾ ਚ।
ਹਾਂਜੀ, ਹਾਂਜੀ, ਬਿਲਕੁਲ ਸਹੀ।
ਸੰਦੀਪ ਜੀ, ਕਿਉਂਕਿ ਆਪਾਂ ਨੂੰ ਵੇਖਣ ਵਾਲੇ, ਚਾਹੁਣ ਵਾਲੇ ਬਹੁਤ।
ਬਹੁਤ, ਬਹੁਤ ਸਹੀ ਗੱਲ
ਵਾ ਨਾ? ਤੇ ਉਹਨਾਂ ਸਿਰ ਤੇ ਆਪਾਂ।
ਬਿਲਕੁਲ।
ਠੀਕ ਵਾ ਨਾ?
ਬਿਲਕੁਲ ਜੀ, ਬਿਲਕੁਲ।
ਕੰਮ ਤਾਂ ਹੀ ਹੁੰਦਾ ਜੇ ਪਰਿਵਾਰ ਵੱਡਾ ਤੇ ਚਾਹੁਣ ਵਾਲੇ ਜ਼ਿਆਦੇ।
ਜ਼ਿਆਦੇ, ਇਹ ਤਾਂ ਹੈਗਾ ਜੀ।
ਹਨਾ?
ਹਾਂਜੀ, ਹਾਂ।
ਤੇ ਜਦੋਂ ਚਾਹੁਣ ਵਾਲੇ ਜ਼ਿਆਦੇ ਹੋਣ ਨਾ, ਤੇ ਫਿਰ ਮਜ਼ਾ ਵੀ ਕੰਮ ਕਰਨ ਦਾ ਫੇਰ ਹੀ ਇਹ ਹੁਣ ਵਾ ਸਾਹ ਵਾਲੀਆਂ ਚੀਜ਼ਾਂ।
ਫੇਰ ਹੀ ਆਉਂਦਾ। ਹਾਂਜੀ, ਹਾਂਜੀ।
ਸੰਦੀਪ ਜੀ, ਹਨਾ?
ਬਿਲਕੁਲ।
ਤੇ ਇਹਨਾਂ ਦੇ ਵਿੱਚ ਕੁਝ ਨਹੀਂ ਵੇਖਿਆ ਜਾ ਸਕਦਾ ਹੈਗਾ।
ਬਿਲਕੁਲ।
ਤੇ ਇਸ ਕਰਕੇ ਕੋਸ਼ਿਸ਼ ਕਰੀਦੀ ਆ ਵੀ 100% ਵੀ ਦਈਏ, ਪਰ ਕਈ ਵਾਰਾਂ 19 ਤੋਂ 21, ਇੱਕ ਅੱਧਾ ਹੀ ਹੁੰਦਾ ਵਾ, 100 ਚੋਂ ਦੋ।
ਹੁੰਦਾ, ਹੁੰਦਾ। ਬਿਲਕੁਲ।
98 ਚੰਗੀਆਂ ਹੀ ਆ।
ਬਿਲਕੁਲ, ਐਂ ਹੀ ਹੈ ਜੀ।
ਕਿਤੇ ਹੋ ਜਾਂਦੀ ਆ। ਚਲੋ, ਬਾਕੀ ਆਪਣਾ ਇੱਕੋ ਸੰਦੀਪ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਸੇਵਾ ਭਾਵਨਾ ਨਾਲ ਰੋਟੀ ਦਿਆ।
ਬਿਲਕੁਲ ਜੀ।
ਤੇ ਉਹਨਾਂ ਨੂੰ ਟਾਈਮ ਦਿਆ ਕਰੋ, ਉਹਨਾਂ ਕੋਲ ਬੈਠਿਆ ਕਰੋ, ਫੋਨ 10 ਮਿੰਟ ਛੱਡ ਦਿਓ, ਦੁੱਖ ਸੁੱਖ ਉਹਨਾਂ ਦਾ ਪੁੱਛਿਆ ਕਰੋ।
ਪੁੱਛਿਆ ਕਰੋ।
ਬਜ਼ੁਰਗ ਸਿਰਫ ਇਹੋ ਹੀ ਭਾਲਦੇ ਕਿ ਧੀਆਂ ਪੁੱਤ, ਪੋਤੇ ਪੋਤੀਆਂ ਲਾਗੇ ਬਹਿਣ।
ਬਿਲਕੁਲ।
ਹੋਰ ਕੁਝ ਨਹੀਂ ਸਾਡੇ ਕੋਲ ਮੰਗਦੇ ਹੈਗੇ, ਠੀਕ ਆ ਨਾ? ਜਿਹਨੇ ਬਜ਼ੁਰਗ ਸਾਂਭ ਲਿਆ, ਉਹਨੇ ਸਤਿਗੁਰ ਪਾ ਲਿਆ।
ਪਾ ਲਿਆ।
ਠੀਕ ਵਾ ਨਾ?
ਐਂ ਹੀ ਹੈ ਜੀ।
ਬਜ਼ੁਰਗ ਸਾਂਭਿਆ ਕਰੋ, ਸਤਿਗੁਰ ਘਰ ਪਾਇਆ ਕਰੋ। ਜੇ ਤੁਸੀਂ ਬਜ਼ੁਰਗ ਨੂੰ ਸਿੱਧੀ ਨੀਤ ਨਾਲ ਰੋਟੀ ਨਹੀਂ ਦਿੰਦੇ, ਸਤਿਕਾਰ ਨਹੀਂ ਕਰਦੇ, ਤੇ ਤੁਹਾਡੀ ਕਿਤੇ ਢੋਈ ਨਹੀਂ, ਤੁਹਾਨੂੰ ਕਿਤੇ ਢੋਈ ਮਿਲਣੀ ਨਹੀਂ। ਕਿਉਂਕਿ ਜੇ ਆਪਾਂ ਲੋਕਾਂ ਵਾਸਤੇ ਵਿਖਾਉਨੇ ਆ, ਬਜ਼ੁਰਗ ਚਲੇ ਜਾਂਦੇ ਆ, ਤੇ ਮੁੜ ਕੇ ਜਾਣ ਤੋਂ ਬਾਅਦ ਹੀ ਸ਼ਾਮਾਂ ਨੂੰ ਸਲਾਹਾਂ ਕਰ ਲੈਂਦੇ, ਸਵੇਰੇ ਕੀ ਪਾਉਣਾ?
ਕੀ ਪਾਉਣਾ, ਸਹੀ ਗੱਲ ਹੈ ਜੀ।
ਭੋਗ ਤੇ ਕੀ ਪਾਉਣਾ?
ਹਾਂ।
ਕਿੱਦਾਂ ਸਲਾਹਾਂ ਆਉਂਦੀਆਂ।
ਆਉਂਦੀਆਂ।
ਫਿਰ ਭੂਆ ਨੂੰ ਵੀ ਪੁੱਛਣ ਲੱਗ ਪੈਂਦੇ ਆ, ਚਾਚੇ ਤਾਇਆਂ ਨੂੰ ਵੀ ਪੁੱਛਣ ਲੱਗ ਪੈਂਦੇ ਆ। ਉਹ ਜੀਂਦੇ ਜੀ ਪੁੱਛੋ।
ਪੁੱਛੋ।
ਉਹ ਤੇ ਪਕੌੜੇ ਖਾ ਕੇ ਲੋਕ ਘਰਾਂ ਨੂੰ ਚਲ ਜਾਂਦੇ ਆ।
ਬਿਲਕੁਲ ਜੀ।
ਠੀਕ ਆ ਨਾ? ਫੇਰ ਆਂਹਦੇ ਆਈਸਕ੍ਰੀਮ ਵੀ ਪਾਉਣੀ ਆ, ਫੇਰ ਆਂਹਦੇ ਕੋਕ ਵੀ ਪਾਉਣਾ ਵਾ। ਉਹ ਇਹ ਨਾ ਪਾਓ, ਉਹਨਾਂ ਨੂੰ ਜੀਂਦਿਆਂ ਜੀ ਪਾਓ।
ਬਸ।
ਜੀਂਦਿਆਂ ਜੀ ਪੁੱਛੋ ਤੁਸੀਂ ਕੀ ਖਾਣਾ ਵਾ, ਤੇ ਮੁੜ ਕੇ ਪੰਜ ਬੰਦੇ ਲਿਆ ਕੇ ਪ੍ਰਸ਼ਾਦਾ ਗਿਆਨੀ ਛਕਾ ਦਿਓ ਤੇ ਇੰਨਾ ਹੀ ਬੜਾ।
ਬਹੁਤ ਆ। ਘਰੇ ਸੇਵਾ ਕਰੋ ਜੀ।
ਘਰੇ ਮਾਂ ਪਿਓ ਦੀ ਸੇਵਾ ਕਰੋ, ਉਹ ਵਧੀਆ ਜੇ। ਬਾਅਦ ਸੇਵਾ ਕੀਤੀ, ਨਾਲੇ ਲੋਕ ਖਾਂਦੇ ਆ ਤੇ ਨਾਲੇ ਦੂਜੀ ਪਲੇਟ ਫੜ ਕੇ ਲਾਹਨਤਾਂ ਪਾਈ ਜਾਂਦੇ, ਪਹਿਲਾਂ ਤੇ ਪੁੱਛਿਆ ਨਹੀਂ।
ਪਹਿਲੇ ਪੁੱਛੋ, ਸਹੀ ਗੱਲ ਹੈ।
ਉਹ ਤੁਹਾਡੇ ਹੀ ਹੁੰਦੇ ਆ।
ਬਿਲਕੁਲ।
ਤੇ ਇਸ ਕਰਕੇ ਆਪਣਿਆਂ ਤੋਂ ਪਹਿਲਾਂ ਮਾਂ ਪਿਓ ਦਾ ਸੇਵਾ ਕਰੋ, ਸਤਿਕਾਰ ਕਰੋ, ਮਾਂ ਪਿਓ ਤੁਹਾਡਾ ਤੇ ਸੋਭਾ ਜੱਗ ਦੀ ਆ।
ਵਾਹ ਜੀ ਵਾਹ।
ਅਸੀਂ ਹਰ ਵਾਰਾਂ ਬੇਨਤੀ ਕਰਦੇ ਆਂ, ਇੱਕ ਵੀਡੀਓ 'ਚ ਇੱਕ ਹੀ ਬੰਦਾ ਮਾਂ ਪਿਓ ਦਾ ਸਤਿਕਾਰ ਕਰਨ ਲੱਗ ਪਏ ਨਾ, ਤਾਂ ਸਾਡੀ ਵੀਡੀਓ ਸਫਲ ਆ, ਮਾਲ ਭਾਵੇਂ ਇੱਕ ਵੀ ਨਾ ਵਿਕੇ।
ਬਸ ਜੀ ਬਸ, ਬਿਲਕੁਲ।
ਅਸੀਂ ਬਜ਼ੁਰਗਾਂ ਦਾ ਸਤਿਕਾਰ ਕਰਦੇ ਆਂ, ਜਿੰਨਾ ਚਿਰ ਸਾਹ ਆਉਂਦਾ ਰਿਹਾ ਇਹ ਮੈਸੇਜ ਦਿੰਦੇ ਰਵਾਂਗੇ, ਘਰ ਘਰ ਦਿੰਦੇ ਰਵਾਂਗੇ। ਡੰਗਰਾਂ ਦੀ ਵੀਡੀਓ ਬੰਦ ਵੀ ਸੰਦੀਪ ਜੀ ਕਰਨ ਤਾਂ ਵੀ ਤੈਨੂੰ ਆਖਿਆ ਕਰਨਾ ਆ।
ਬਿਲਕੁਲ ਸਹੀ ਗੱਲ ਹੈ ਜੀ।
ਵੀ ਆਹ ਮੈਸੇਜ ਆਪਾਂ ਦੇਣਾ ਹੀ ਬਸ ਇੰਨੀਆਂ ਕੁ ਬੇਨਤੀਆਂ।
ਦੇਣਾ, ਦੇਣਾ, ਬਿਲਕੁਲ।
ਬਾਕੀ ਸੰਦੀਪ ਜੀ, ਤੁਸੀਂ ਅਜੇ ਕੱਲ੍ਹ ਹੀ ਆਏ ਸਾਂ, ਪਰਸੋਂ ਹੀ ਆਏ ਸੀਗੇ?
ਪਰਸੋਂ ਹੀ ਆਏ।
17 ਤਰੀਕ ਨੂੰ।
ਹਾਂਜੀ, ਹਾਂਜੀ।
ਤੇ ਉਦਣ ਵਾਲਾ ਮਾਲ ਜਿਹੜਾ ਵੇਚ ਕੇ ਤੇ ਅੱਜ ਤੀਜੇ ਦਿਨ ਆ ਗਏ ਆ।
ਬਸ ਜੀ।
ਤੇ ਅੱਜ 19 ਆ।
19 ਆ ਜੀ ਅੱਜ।
ਅੱਜ 19 ਆ, ਪਰਸੋਂ ਹੀ ਪਾਈ, ਅੱਜ ਹੀ 19 ਨੂੰ ਫੇਰ ਵੀਡੀਓ ਆ ਜਾਣੀ ਹੈਗੀ ਆ।
ਹਾਂਜੀ।
ਤੇ ਮਾਲ ਅੱਜ ਵੀ, ਮਾਲ ਨਹੀਂ ਚੰਗਾ, ਰੇਟ ਚੰਗਾ।
ਰੇਟ ਚੰਗਾ, ਸਹੀ ਗੱਲ ਹੈ ਜੀ।
ਪਤਾ ਕੀ ਆ, ਡੰਗਰ 2 ਲੱਖ ਦਾ ਵੀ ਆ, ਡੰਗਰ 50 ਦਾ ਵੀ ਆ, ਡੰਗਰ 60 ਦਾ ਵੀ ਆ।
ਸਾਰੇ, ਸਹੀ।
ਹਰ ਚੀਜ਼ ਕਿਸੇ ਨੇ ਵੇਖਣੀ ਹੈਗੀ ਆ। ਸੰਦੀਪ ਜੀ, ਬਹੁਤ ਪਾਲਵਾ ਸਾਹੀਵਾਲ ਵੱਛੀ ਕੋ।
ਗੱਭਣ ਬਾਈ ਜੀ?
ਗੱਭਣ ਵੱਛੀ ਆ, ਕੋਈ ਥਣ ਲੇਵੇ ਦਾ ਲੇਖਾ ਨਹੀਂ ਗਾ। ਵੀ ਵੱਛੀ ਉਹਨਾਂ ਵੀ ਪਾਲਣ ਲੱਗਿਆ ਕੁਛ ਵੇਖਿਆ ਹੀ ਨਹੀਂ ਗਾ, ਵੇਖ ਕਿੰਨਾ ਪਾਇਆ।
ਕਰੋ ਚੈੱਕ ਕਰਾਂ ਦੀ।
ਇੱਧਰ ਵੇਖ।
ਥਣ ਵਿਖਾ ਸ਼ੰਭੂ।
ਇੱਧਰ ਅੱਗੋਂ ਸੰਭੂ ਵਿਖਾ ਥਣ, ਕਿਹੜਾ ਥਣ ਲੱਗਾ।
ਵੇਖੋ ਕਰਾਂ ਦੀ, ਬਹੁਤ
ਦੂਜਾ ਸੂਆ, ਬਹੁਤ ਪਲੀ ਆ, ਖੋਲਿਓ।
ਖੋਲੋ ਜੀ।
ਜ਼ਿਆਦਾ ਪਾਲਵਾ ਵੱਛੀ ਕੋ ਤੇ।
ਵਾਕਈ ਬੜੀ ਪਲੀ ਹੈ ਬਾਈ ਜੀ, ਹੈਂ।
ਮਤਲਬ ਬੰਦੇ ਬਾਹਰ ਬੂਰ ਰਹਿੰਦੇ ਆ, ਪਾਉਣ ਲੱਗਾ ਵੇਖਿਆ ਹੀ ਨਹੀਂ ਉਹਨਾਂ ਨੇ ਤੇ ਕੁਛ ਵੀ। ਨਹੀਂ ਤੇ ਇੱਥੇ ਕਿੱਥੇ ਡੰਗਰ ਪਲਦਾ ਇੰਨਾ।
ਲੈ ਵੀ ਸ਼ੰਭੂ।
ਬਾਕੀ ਤੋਰਾ ਤਾਰਾ ਵੇਖ ਕਿੰਨੀ ਪਿਆਰੀ ਉੱਤੋਂ।
ਬਾਈ ਜੀ, ਲੈ ਜਾਓ 2-4 ਦਿਨ।
ਅਜੇ ਖੜੂਗੀ, ਖੜੂਗੀ, ਵੱਛੀ ਖੜਦੀ ਅਜੇ। ਲੈ ਆਓ।
ਆ ਜਾਓ ਜੀ।
ਲੈ ਆਓ, ਲੈ ਆਓ, ਇੱਥੇ ਸਾਵੇਂ ਛਾਵੇਂ ਲੈ ਆਓ।
ਆ ਜਾਓ। ਠੀਕ ਆ।
ਅਜੇ ਵੱਛੀ ਖੜਦੀ ਐ ਸੰਦੀਪ, ਵੇਖ ਵੱਛੀ ਦਾ ਥੱਲੇ।
ਮੈਂ ਨਾ ਬਾਈ ਜੀ ਐਂਡ ਕਰਾ ਦਾ ਜੀ।
ਐਂਡ ਹੀ ਹੋਇਆ ਪਿਆ ਵਾ ਹੁਣ।
ਧਾਰ ਹੀ ਬੜੀ ਮੋਟੀ ਪੈਂਦੀ ਹੋਣੀ ਆ।
ਲੱਭ ਜਾਊਗੀ।
ਹੈਂ ਜੀ।
ਤੇ ਅਗਲੇ ਵੀ ਪਾਲਣ ਲੱਗਿਆ ਵੇਖਿਆ ਨਹੀਂ ਤੇ ਮੁੱਲ ਲਾ ਕੇ ਵੱਛੀ ਲਈ ਆ, ਤੇ ਲਈ ਵੀ ਗਵਾਂਢ ਚੋਂ ਹੀ ਆ।
ਬਿਲਕੁਲ, ਤਾਂ ਹੀ।
ਤੇ ਬਾਕੀ ਠੰਡੀ ਠੁੰਡੀ ਆ, ਵੀ ਇਹ ਨਹੀਂ ਵੀ ਬਹੁਤੀ ਗਰਮੀ ਵਿਖਾਉਣ ਵਾਲੀ ਆ ਜਾਂ ਕੋਈ ਗੱਲ ਵਾ। ਹੁਣ ਇਹ ਤੋਂ ਬਾਅਦ 47 ਟੈਂਪਰੇਚਰ ਤਾਂ ਅੱਜ ਹੀ ਹੋਣਾ ਵਾ ਤੇ ਅਜੇ ਤੱਕ ਕਿਸੇ ਨੂੰ ਪਤਾ ਹੀ ਨਹੀਂ ਗਾ।
ਨਹੀਂ ਪਤਾ, ਬਿਲਕੁਲ।
ਠੀਕ ਆ ਨਾ?
ਹਾਂਜੀ।
ਬਾਕੀ ਇਹ ਸੰਦੀਪ ਜੀ, ਇਹ ਵੱਛੀ ਦਾ ਰੇਟ ਤੇ ਜੋ ਮਰਜ਼ੀ ਮੰਗ ਲਈਏ, ਮੁੱਲ 57,000 ਹੋਊਗਾ, 500 ਛੋੜ ਹੋਊ, 56.5 ਦੀ ਵੱਛੀ ਦਵਾਂਗੇ।
ਬਸ ਠੀਕ ਆ। ਐਂਡ, ਬਿਲਕੁਲ ਜਾਇਜ਼।
ਐਂਡ ਵਾਏ। ਤੇ ਇਹ ਚੋਂ ਮੈਂ 56 ਵਾਲਾ ਮੇਰਾ ਵੀਰ ਨਾ ਫੋਨ ਕਰੇ, ਬਿਲਕੁਲ। ਕਿਉਂਕਿ ਜਾਇਜ਼ ਹੀ ਮੁੱਲ ਪਾਇਆ ਵਾ।
ਹਾਂਜੀ।
ਗਰਮੀ ਬੜੀ ਆ, ਠੰਡਾ ਠੁੰਡਾ ਪੀਣਾ ਪੈਂਦਾ, ਪਿਆਉਣਾ ਪੈਂਦਾ ਵਾ, ਖਰਚੇ ਆਉਂਦੇ ਬੜੇ ਆ।
ਬਸ।
ਹਨਾ, ਆਉਂਦੇ ਬੜੇ ਆ। ਇਹ ਵੀ ਸੰਦੀਪ ਜੀ ਤੋਹਫਾ ਹੀ ਆ।
ਗੱਭਣ ਹੈ ਜੀ?
ਗੱਭਣ ਵੱਛੀ ਆ। ਇਹ ਸਾਰਾ ਮਾਲ ਹੁਣੇ ਹੀ ਆਇਆ ਵਾ।
ਹੁਣੇ ਹੀ ਆਇਆ ਨਾ ਜੀ।
ਹਾਂ, ਇਹ ਵੀ ਠੰਡੀ ਠੰਡੀ ਵੱਛੀ ਇੰਨੀ ਕੁ ਆ ਨਾ ਵੀ ਕੋਈ ਗੱਲ ਨਹੀਂ, ਹੁਣੇ ਆ ਪਾਸ ਕਰਕੇ ਲਿਆਂਦੀ ਆ। ਸੰਭੂ, ਇੱਕ ਵਾਰ ਵਿਖਾਈਂ ਥਣ ਥੁਣ।
ਨੇੜੇ।
ਵੱਛੀ ਨੂੰ ਵੇਖ ਆ, ਆ ਵੇਖ ਥਣ ਲੱਗਾ।
ਵਾਹ ਜੀ।
ਇੰਨੀ ਠੰਡੀ ਵੱਛੀ ਆ ਨਾ, ਦੂਜਾ ਸੂਆ, ਵੀ ਕੋਈ ਗੱਲ ਨਹੀਂ ਕਰਨ ਵਾਲੀ।
ਬਾਈ ਜੀ, ਇਹ ਵੀ ਲੈ ਜੂ 2-4 ਦਿਨ, ਹਨਾ?
ਇਹ ਖੜਦੀ ਵੱਛੀ।
ਲੈ ਤੋਰੋ।
ਆ ਕੇ ਦਿਲ ਹੀ ਨਹੀਂ ਲਾਇਆ ਵੱਛੀ ਨੇ ਕਿ।
ਲਓ ਜੀ, ਇਹ ਵੀ ਚੈੱਕ ਕਰੋ।
ਹੁਣ ਸੰਦੀਪ, ਇਹ ਤੋਂ ਵੱਧ ਗਰਮੀਆਂ ਦੀ ਵੈਰਾਈਟੀ ਕੀ ਆ ਜੂ
ਸਾਡੇ ਕੋਲ? ਹੁਣ ਆ ਗਰਮੀਆਂ ਵਾਲੀਆਂ।
ਇਹ ਤਾਂ ਹੁਣ ਗਰਮੀਆਂ ਦੀ ਇਹ ਤੋਂ ਵਧੀਆ ਵੈਰਾਈਟੀ ਕੀ ਆ ਜਾਊਗੀ? ਵੇਖ ਥੱਲੇ ਹੋਰ ਕਿੱਦਾਂ ਦਾ ਥਣ ਤੇ ਕਿੱਦਾਂ ਦਾ ਲੇਵਾ ਲੱਗਾ ਹੈਗਾ ਜੀ।
ਇਹਦਾ ਮੋਟੀ ਮਲਾਈ ਵਾਲੀਆਂ।
ਲੈ ਆਓ, ਹਾਂਜੀ, ਹਾਂਜੀ।
ਆ ਜਾਓ ਜੀ।
ਤੇ ਇਹ ਵੀ ਸੰਦੀਪ ਜੀ ਛੋਟੇ ਜਿਹੇ ਕੰਮ 'ਚ ਹੀ ਮੁਕਾਉਣਾ ਵਾ ਇਹਨੂੰ।
ਹਾਂਜੀ।
42,000।
ਠੀਕ ਆ।
500 ਛੋੜ, 41.5 ਦੀ, 10, 11 ਕਿਲੋ 12 ਦੇਈ ਜਾਵੇ ਤੇ ਨਜ਼ਾਰੇ ਨਜ਼ਾਰੇ ਆ, ਠੀਕ ਵਾ ਨਾ?
ਬਿਲਕੁਲ।
ਤੇ ਬਾਕੀ ਭਾਵੇਂ ਨਿੱਕਾ ਜਿਹਾ ਨਿਆਣਾ ਸਾਂਭ ਲੇ, ਬਹੁਤੀ ਠੰਡੀ ਠੰਡੀ ਆ, ਥਣ ਥੁਣ ਬੜਾ ਸਪੈਸ਼ਲ ਲੱਗਾ, ਕੋਈ ਗੱਲ ਹੀ ਨਹੀਂ ਕਰਨ ਵਾਲੀ, ਬਹੁਤੀ ਠੰਡੀ ਆ।
ਆਹ ਝੋਟੀ ਜੀ ਫਿਰ?
ਇਹ ਝੋਟੀ ਆ, ਉਹਦੇ ਦੂਜਾ ਸੂਆ ਤੀਜਾ ਸੂਆ ਹੋਣਾ ਆ। ਇੱਕ ਸੂਆ ਤਾਂ ਐਵੇਂ ਘਰ ਵਾਲੇ ਦਬਾ ਜਾਂਦੇ ਆ।
ਗੱਭਣ, ਗੱਭਣ ਆ ਜੀ?
ਗੱਭਣ ਵਾ, ਦਿਨ 15 ਲੈ ਜੂ, ਵੇਖ ਕਿੰਨੀ ਲੱਥੀ ਥੱਲਿਓਂ। ਆ ਵੇਖ।
ਲੈ ਜਾਓ।
ਅੱਗਿਓਂ ਵਿਖਾ।
ਅੱਗੇ ਵਿਖਾ ਜੰਬੂ।
ਸੰਭੂ, ਥਣ ਵਿਖਾ। ਇਹਦਾ ਨਾ ਪਰਲਾ ਅਗਲਾ ਥਣ ਨਾ ਚਵਾਈ 'ਚ ਬਿਲਕੁਲ ਇੰਨਾ ਇੰਨਾ ਕੁ ਛੋਟਾ ਵਾ, ਇੰਨਾ ਅੱਧਿਓਂ ਵੀ ਮਾਸਾ ਘੱਟ ਇੰਚ, ਮਾੜਾ ਜਿਹਾ ਨਾ ਵਰਗਾ।
ਬਿਲਕੁਲ। ਹਾਂਜੀ, ਹਾਂਜੀ।
ਕਿਉਂਕਿ ਆਨਲਾਈਨ ਲੋਕੀ ਮੰਗਾਉਂਦੇ ਤੇ ਘਰ ਜਾ ਕੇ ਕਿਸੇ ਨੇ ਕਹਿਣਾ ਨਹੀਂ।
ਬਿਲਕੁਲ।
ਚਵਾਈ 'ਚ ਪਾਸ ਕਰੋ ਜੋ ਮਰਜ਼ੀ, ਸਿਰਫ ਅੱਧੀ ਇੰਚ ਤੋਂ ਵੀ ਘੱਟ।
ਬਸ ਠੀਕ।
ਆ ਵੇਖ ਲਾ।
ਆ ਦਿਖਾ ਦੇ, ਦਿਖਾ ਦੇ ਸ਼ੰਭੂ।
ਪਤਾ ਕੀ ਗੱਲ ਵਾ, ਐਂ ਪਾਸ ਕਰਕੇ ਠੋਕ ਕੇ ਲਿਆਂਦੀ ਆ।
ਹਾਂਜੀ, ਹਾਂ।
ਆ ਵੇਖ ਕਿੱਡਾ ਵਧੀਆ, ਪਤਾ ਨਹੀਂ ਲੱਗਦਾ। ਪਰ ਕਿਉਂਕਿ ਅਸੀਂ ਪੇਮੈਂਟ ਲੈਂਦੇ ਆ ਘਰ ਜਾ ਕੇ, ਘਰ ਜਾ ਕੇ ਉੱਚੀ ਸੁਣਨਾ ਨਹੀਂ, ਚੀਪਾ ਨਾਲ ਰਲਦਾ ਹੋਵੇ ਤੇ ਵਾਪਸ।
ਬਸ ਜੀ, ਬਸ। ਬਸ, ਬਸ।
ਸਾਰੀਆਂ ਗਰੰਟੀਆਂ, ਪਿੱਛੇ ਦੀਆਂ ਗਰੰਟੀਆਂ।
ਬਸ ਜੀ, ਬਸ।
ਨਹੀਂ ਤੇ ਇਹ ਚੀਜ਼ ਕੋਈ ਨੂੰ ਪਤਾ ਨਹੀਂ ਲੱਗਣਾ, ਨਾ ਵਿਖਾਉਂਦਾ ਜੀ।
ਨਾ ਵਿਖਾਉਂਦਾ ਕੋਈ,
ਤੇ ਇਹ ਸੰਦੀਪ ਜੀ 15 ਦਿਨ ਉਹਨਾਂ ਘਰ ਆਇਆਂ ਕਿਹਾ ਵਾ, ਪਹਿਲਾਂ ਵੀ 2-4 ਦਿਨ ਸੂ ਸਕਦੀ ਹੈ ਤੇ ਮਗਰੋਂ ਵੀ 2-4 ਦਿਨ। ਐ ਨੂੰ ਫੋਨ ਨਹੀਂ ਕਰਨਾ, ਝੋਟੀ ਮਹੀਂ ਜੇ ਤੇ ਰਾਜੀ ਪੂਰੀ ਆ।
ਤੋਰੋ।
ਤੇ ਇੱਕ ਆ ਵੇਖ ਪਿੰਡਾ ਕਿੱਦਾਂ ਦਾ।
ਬਿਲਕੁਲ, ਸਿੰਗਲ ਹੱਡੀ।
ਸਿੰਗਲ ਹੱਡੀ।
ਤੋਰੋ।
ਤੋਰ, ਸਿੰਗ ਸੰਗ ਵੀ ਸੋਹਣਾ।
ਲਓ ਜੀ, ਇਹ ਵੀ ਚੈੱਕ ਕਰੋ ਕਰਾ ਦੇ।
ਪਤਲਾ ਸਿੰਗ ਆ ਤੇ ਚੰਗੀ ਨਰੋਈ ਮੈਂਹ। ਲੱਥੀ ਚੰਗੀ ਮਹੀਂ ਤੇ 4-5 ਕਿਲੋ ਲੱਥੀ ਆ। ਉਹਨਾਂ ਦਾ ਆਪਾਂ 10-12 ਦਿਨ ਕਿਹਾ, 15 ਕਹਿ ਤਾ ਵਾ।
ਬਿਲਕੁਲ ਜੀ।
ਪਤਾ ਨਹੀਂ ਹੁੰਦਾ ਕਿਸੇ ਦੇ ਘਰ ਦੀ, ਕੋਈ ਅੱਗਾ ਪਿੱਛਾ ਵੀ ਹੋ ਜੇ।
ਚਲੋ। ਹਾਂਜੀ।
ਇਹ ਸੰਦੀਪ ਜੀ, ਮੁੱਲ ਤੇ ਇਹਦਾ ਜੋ ਮਰਜ਼ੀ ਕਰੀ ਜਾਈਏ, ਮੁੱਲ 67,000 ਆ, 500 ਛੋਟ 66.5 ਦੀ।
ਬਸ ਠੀਕ।
ਨਹੀਂ ਉਹ ਮਿਲਣੀ ਹੁਣ ਏਦਾਂ।
ਬਿਲਕੁਲ।
ਮਹਿੰ ਤਾਜ਼ੀ ਨਹੀਂ ਉਹ ਮਿਲਣੀ, ਜਿੰਨੀ ਗਰਮੀ ਆ। ਸਿੰਗੀ ਵਿਖਾ ਕਿੱਦਾਂ ਦੀ ਆ। ਪਤਲੀ ਸਿੰਗੀ ਆ, ਵੀ ਜਿਆਦੀ ਸੋਹਣੀ ਸਿੰਗੀ ਆ।
ਬਸ ਜੀ।
ਐਨੂੰ ਹੋਇਓ ਇੱਕ ਮਿੰਟ ਜੀ। ਆ ਵੇਖ ਕਿੱਡੀ ਪਿਆਰੀ ਸਿੰਗੀ, ਪਤਲੀ ਨਾੜ ਦੀ ਸਿੰਗੀ ਆ। ਉਹ ਦੂਜਾ ਆਂਹਦਾ ਆਪਾਂ ਤੀਜਾ ਕਰਕੇ ਲਈ ਆ, ਤੀਜਾ ਕਰਕੇ ਕਿਸੇ ਦੇ ਕਹਿਣ ਦੀ ਨਹੀਂ ਕੋਈ ਗੱਲ ਹੁੰਦੀ।
ਠੀਕ ਹੈ।
ਇਹ ਸੰਦੀਪ ਜੀ ਵੈੜ 15 ਦਿਨ ਲੈਂਦੀ ਆ। ਤੇ ਝੋਲੀ ਝਾਲੀ ਵੱਛੀ ਕੋ ਬੜੀ ਆ। ਆ ਵੇਖ ਝੋਲੀ ਕਿੰਨੀ ਵੱਛੀ ਕੋ। ਅੱਗਿਓਂ ਵਿਖਾ ਦੇ।
ਦਿਖਾ ਦੇ।
15 ਦਿਨ ਹੀ ਵੈੜ ਨੇ ਲੈ ਜਾਣੇ, ਖੋਲ ਕੇ ਵਿਖਾ ਦੇ।
ਤੋਰੋ ਜੀ ਇਹਨੂੰ ਵੀ। ਲਓ ਜੀ, ਖੋਲੋ। ਕ੍ਰੋਸ ਤਾਂ ਮਿਕਸ ਹੀ ਆ ਗਿਆ ਨਾ ਜੀ।
ਮਿਕਸ ਵਾ, ਮਿਕਸ ਵਾ। ਇਹ ਦਿਨ 15 ਸਾਂਭ ਲਈ ਨਾ ਤੇ ਗਰਮੀਆਂ ਨਜ਼ਾਰੇ ਲਊਗਾ। ਸਾਂਭ ਆ, ਨਹੀਂ ਤੇ ਇੱਥੇ ਸਾਂਭੀ ਜਾਣ ਡਈ ਆ।
ਬਿਲਕੁਲ ਜੀ, ਫਿਰ ਇੱਥੇ ਕੀ ਆ?
ਇੱਥੇ ਕੀ, ਪੱਠਾ ਵਾਧੂ ਆ। ਇੱਕ ਮੈਂਹ ਦਾ ਦਿਲ ਹੀ ਲਾ ਕੇ ਰੱਖਦੀ ਸਗੋਂ।
ਰੱਖਦੀ ਆ।
ਹਨਾ, ਮਾਲ ਤਾਂ ਥੋੜਾ ਜਿਹਾ ਰੱਖੀਦਾ। ਹੁਣ ਆਹ ਵੀ ਮਾਲ ਪਾਇਆ ਵਾ ਤੇ ਵਿਕ ਜਾਣਾ ਵਾ।
ਬਿਲਕੁਲ ਜੀ।
ਹਾਂਜੀ।
ਇਹ ਸੰਦੀਪ 34,500 ਛੋੜ, 33,500 ਰੁਪਈਏ ਦੀ।
ਹਾਂਜੀ।
ਆਹ ਵੱਛੀ ਬੰਦੇ ਕਰ ਤੇ ਗਏ ਆ।
ਹਾਂਜੀ।
1% ਕੋਈ ਨਾ ਆਵੇ। ਦੂਜੀ ਗੱਲ ਇੱਕ ਹੋਰ ਵੀ ਦੱਸ ਦਿੰਨਾ ਵਾਂ। ਵੀਰ ਜੀ, ਸੋਚ ਕੇ ਸਮਝ ਕੇ ਤੇ ਫੇਰ ਸਾਈ ਪਾਇਆ ਕਰੋ।
ਬਿਲਕੁਲ।
ਘਰ ਸਲਾਹ ਕਰਕੇ ਡੰਗਰ ਲੈਣਾ ਕਿ ਨਹੀਂ।
ਹਾਂਜੀ, ਹਾਂਜੀ।
ਜੇ ਆਪਾਂ ਰਾਤ ਨੂੰ ਸਾਈ ਪਾ ਕੇ ਤੇ ਅਗਲੇ ਦਿਨ ਸ਼ਾਮਾਂ ਨੂੰ ਆਹਨੇ ਆਂ ਨਾ ਵੀ ਸਾਡੀ ਸਾਈ ਵਾਪਸ ਕਰ ਦਿਓ, ਅਸੀਂ ਡੰਗਰ ਨਹੀਂ ਲੈਣਾ, ਤੇ ਸਾਡੇ ਵਾਸਤੇ ਪੁੱਛੋ, ਅਗਲੀ ਵੀਡੀਓ ਤੇ ਕੰਮ ਚੱਲ ਜਾਂਦਾ।
ਬਿਲਕੁਲ ਸਹੀ ਗੱਲ ਹੈ ਜੀ।
ਸਾਈ ਦਾ ਕੀ ਮਤਲਬ ਹੁੰਦਾ ਵਾ? ਜੇ ਲੈਣਾ ਡੰਗਰ ਤੇ ਪਾਇਓ, ਨਹੀਂ ਤੇ ਪਾਇਓ ਨਾ।
ਬਸ ਜੀ ਬਸ।
ਠੀਕ ਵਾ ਨਾ?
ਬਿਲਕੁਲ।
ਤੇ ਜੇ ਸਾਈ ਏਦਾਂ ਪਾ ਕੇ ਅਗਲੇ ਦਿਨ ਮੰਗੀ ਤੇ ਸਾਈ ਦਾ ਹੱਕ ਨਹੀਂ ਕਿਸੇ ਦਾ ਬਣਦਾ।
ਬਿਲਕੁਲ, ਬਿਲਕੁਲ ਜੀ।
ਮੈਨੂੰ ਹੋਰ ਵੀ ਲੋਕਾਂ ਦੇ ਫੋਨ, ਸਾਈ ਪਾਈ, ਸਾਈ ਦਾ ਪਹਿਲਾਂ ਦੱਸਿਆ ਕਰੋ ਰੀਜਨ ਕੀ ਆ। ਸਾਈ ਤਾਂ ਪਾਉਣੀ ਆ ਜੇ ਡੰਗਰ ਲੈਣਾ।
ਲੈਣਾ, ਨਹੀਂ ਰਹਿਣ ਦਿਓ।
ਨਹੀਂ ਤੇ ਰਹਿਣ ਦਿਓ। ਫੇਰ ਮੇਰਾ ਭਾਪਾ ਨਹੀਂ, ਮੇਰੀ ਬੀਬੀ ਨਹੀਂ ਮੰਨਦੀ, ਭਾਪੇ ਬੀਬੀ ਨੂੰ ਪੁੱਛ ਕੇ, ਭੈਣ ਭਰਾਵਾਂ ਨੂੰ ਪੁੱਛ ਕੇ ਫੇਰ ਸਾਈ ਪਾਉਣੀ ਹੈਗੀ ਆ, ਕਿਉਂਕਿ ਡੰਗਰ ਰੁਕ ਜਾਂਦਾ। ਸੰਦੀਪ ਜੀ, ਸਾਡੀ ਚਾਲ 5-7 ਘੰਟਿਆਂ ਦੀ ਗੇਮ ਹੁੰਦੀ ਆ। ਤੇ ਇੱਕ ਵਾਰੀ ਕੱਲ੍ਹ ਪਰਸੋਂ ਪਿਛਲੀ ਵੀਡੀਓ ਦੀ ਗੱਲ ਐ, ਇੱਕ ਬੰਦੇ ਨੇ ਅੱਜ ਵੀਡੀਓ ਪਾਈ ਤੇ ਅਗਲੇ ਦਿਨ ਸ਼ਾਮਾਂ ਨੂੰ ਆਂਹਦਾ ਮੇਰਾ ਭਰਾ ਨਹੀਂ ਮੰਨਦਾ।
ਲੈ ਦੱਸ, ਇਹ ਥੋੜ੍ਹਾ ਗੱਲ ਆ।
ਇਹ ਗੱਲ ਗਲਤ ਜੇ। ਭਰਾ ਨੂੰ ਪੁੱਛ ਕੇ, ਮਾਂ ਨੂੰ ਪੁੱਛ ਕੇ, ਸਾਰਿਆਂ ਨੂੰ ਪੁੱਛ ਕੇ ਸਾਈ ਫੇਰ ਪਾਉਣੀ ਆ।
ਬਿਲਕੁਲ।
ਠੀਕ ਵਾ ਨਾ?
ਹਾਂਜੀ।
ਚੰਗਾ ਲੱਗੇ ਸਾਈ ਪਾ ਦਿਓ, ਨਹੀਂ ਪਾ ਲੱਗੇ ਤੇ ਨਹੀਂ ਆ। ਅਸੀਂ ਵੀ ਸਾਈਆਂ ਦਿੰਨੇ ਆਂ, ਨਾ ਚੰਗਾ ਲੱਗੂ ਛੱਡ ਕੇ ਆ।
ਛੱਡ ਕੇ ਆ ਜੀ, ਬਿਲਕੁਲ ਜੀ।
ਠੀਕ ਆ ਨਾ?
ਬਿਲਕੁਲ।
ਸਾਈ ਦੇ ਤਾਂ ਹੀ ਆਪਾਂ ਹੱਕਦਾਰ ਆ, ਸਾਡੇ ਡੰਗਰ 'ਚ ਨੁਕਸ ਕੱਢਣਾ ਪਊ ਕੋਈ ਨਾ ਕੋਈ।
ਬਿਲਕੁਲ ਜੀ।
ਠੀਕ ਵਾ ਨਾ? ਹਾਂਜੀ। ਤੇ ਜੇ ਆਪਾਂ ਸਾਈ ਪਾ ਕੇ ਦੂਜੇ ਤੀਜੇ ਦਿਨ ਡੰਗਰ ਨਾ ਲਈਏ, ਫੋਨ ਨਾ ਚੰਗੇ ਮੁਕਰੋ ਕੇ ਸਾਈ ਪਾ ਦਈਏ, ਇਹ ਗਲਤ ਵਾ। ਇੱਕ ਨੂੰ ਵਾਪਸ ਕਰ ਦੂੰ, ਅੱਜ ਤੋਂ ਬਾਅਦ ਕਿਸੇ ਨੇ ਵੀ ਸਾਈ ਪਾਉਣੀ ਆ ਤੇ ਸੋਚ ਕੇ ਪਾ।
ਬਸ ਜੀ।
ਠੀਕ ਆ ਨਾ?
ਬਿਲਕੁਲ।
ਕਿਉਂਕਿ ਡੰਗਰ ਰਹਿ ਜਾਂਦਾ, ਜੋ ਸਾਰਿਆਂ ਨੂੰ ਕਹਿੰਦੇ ਵਿਕ ਜਾਂਦਾ, ਸੰਦੀਪ ਜੀ, ਅਗਲਾ ਆਂਹਦਾ ਇਹ 'ਚ ਕੀ ਨੁਕਸ ਵਾ?
ਬਸ, ਸਹੀ, ਸਹੀ ਗੱਲ।
ਫਿਰ ਨੁਕਸ ਪੁੱਛਣ ਲੱਗ ਪੈਂਦੇ।
ਪੁੱਛਣ ਲੱਗ ਜਾਂਦੇ।
ਇਹ ਸੰਦੀਪ ਜੀ ਵੱਛੀ ਬਹੁਤ ਤਗੜੀ ਆ। ਲਗਭਗ ਗੱਲ ਤੈਅ ਵਾ, ਜਦੋਂ ਉਹਨੂੰ ਵੀਡੀਓ ਪਾਉਣੀ ਘੰਟੇ ਤੱਕ ਪਤਾ ਲੱਗ ਜਾਣਾ। ਤੇ ਮੁੱਲ ਵੱਡੇ ਦੀ ਆ ਵੱਛੀ, ਉਹ ਦੁੱਧ ਬੜੇ ਵਾਲੀ ਆ, ਤੋਰ ਦਿਓ।
ਤੋਰ ਲਓ ਮਾੜਾ ਜਿਹਾ।
ਨਾ ਹੋਊਗਾ ਤੇ ਸ਼ਾਮੀਂ 5 ਵਜੇ ਜਦੋਂ ਮਰਜ਼ੀ ਪੁੱਛ ਲਿਓ।
ਬਸ ਠੀਕ ਆ।
ਕੋਈ ਪਤਾ ਨਹੀਂ ਹੁੰਦਾ ਕਿਸੇ ਵੇਲੇ ਅਗਲੇ ਦਾ ਮੂਡ ਬਣੇ ਨਾ ਬਣੇ।
ਬਿਲਕੁਲ ਜੀ।
ਵੱਛੀ ਵੱਡੀ ਆ ਬਹੁਤ, ਦੁੱਧ ਦਾ ਰਿਕਾਰਡ ਰਿਕੂਰਡ ਦੱਸਿਆ ਉਹਨਾਂ ਨੇ, ਲੇਵਾ ਲੂਵਾ ਬਹੁਤ ਆ ਵੱਛੀ ਕੋਲ।
ਚਲੋ ਜੀ, ਕੀਮਤ ਭਾਈ ਜੀ?
ਨਹੀਂ, ਕੀਮਤ ਫੇਰ ਉਹਨਾਂ ਵੇਚਣ ਵਾਲਿਆਂ ਲਈ ਆ। ਉਹ ਤਾਂ ਮੈਂ ਕਿਹਾ ਕਿ 1% ਕਈ ਵਾਰ ਅਗਲਾ ਆਖੇ ਮੇਰਾ ਮਨ ਨਹੀਂ ਬਣਿਆ।
ਹਾਂਜੀ।
ਤੇ ਬਾਕੀ ਠੰਡੀ ਠੁੰਡੀ, ਚਵਾਈ ਚਵੂਈ ਦਾ ਕੋਈ ਅੰਤ ਨਹੀਂਗਾ। ਅੱਗਿਓਂ ਵੀ ਥਣ ਥੁਣ ਬੜੇ ਟੌਪ ਦਾ ਲੱਗਾ ਹੈਗਾ ਵਾ। ਠੀਕ ਆ ਨਾ? ਨਾ ਹੋਊਗਾ ਤੇ 5 ਵਜੇ ਤੋਂ ਬਾਅਦ ਦੱਸ ਦਾਂਗੇ। ਪਹਿਲੀ ਗੱਲ ਤੇ ਲਗਭਗ ਉਹਨਾਂ ਲੈ ਜਾਣੀ ਆ। ਇਹੋ ਸੰਦੀਪ ਜੀ ਆਪਣੇ ਕੋਲ ਮਾਲ ਆ ਤੇ ਅੱਜ ਹੀ 19 ਤਰੀਕ ਵਾ, ਅੱਜ ਹੀ ਵੀਡੀਓ ਆ ਜਾਣੀ ਆ। ਮੇਰਾ ਵੀਰ ਜਦੋਂ ਮਰਜ਼ੀ ਫੋਨ ਕਰੋ, ਖਰੀਦੋ, ਜੇ ਚ ਕਮੀ ਪੇਸ਼ੀ ਹੋਈ ਦੱਸਾਂਗੇ।
ਬਸ ਜੀ ਬਸ।
ਜੇ ਕਿਸੇ ਚ ਕਮੀ ਪੇਸ਼ੀ ਹੋਈ ਨਾ, ਜਿਹਦਾ ਥਣ ਦਾ ਨਹੀਂ ਪਛਾਣ ਸਕਦਾ, ਉਹਨੂੰ ਵੀ ਦੱਸ ਦਿੱਤਾ।
ਬਿਲਕੁਲ, ਬਿਲਕੁਲ।
ਨਹੀਂ ਤੇ ਵਾਲ ਭਰ ਥਣ ਨੂੰ ਕੌਣ ਪਛਾਣਦਾ?
ਨਹੀਂ, ਕੋਈ ਨਹੀਂ ਪਛਾਣਦਾ ਜੀ।
ਉਹ ਵੀ ਚਵਾਈ ਚ ਪਾਸ ਹੋਵੇ, ਪਰ ਫੇਰ ਵੀ ਦੱਸਣਾ ਸਾਡਾ ਧਰਮ ਆ।
ਬਿਲਕੁਲ।
ਠੀਕ ਆ ਨਾ? ਜੇ ਸਾਨੂੰ ਪਤਾ ਤੇ, ਨਹੀਂ ਪਤਾ ਤੇ ਕੋਈ ਗੱਲ ਨਹੀਂ ਹੈਗੀ। ਤੇ ਬਾਕੀ ਮੇਰਾ ਵੀਰ, ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਡੇਰਾ ਬਿਆਸ ਰਾਧਾ ਸੁਆਮੀ ਵੀ ਹੈਗਾ, ਮਹਿਤਾ ਵੀ ਹੈਗਾ, ਸ੍ਰੀ ਹਰਗੋਬਿੰਦਪੁਰ ਕਸਬਾ ਘੁਮਾਣ ਵੀ ਆ।
ਵਾਹ ਜੀ ਵਾਹ।
ਠੀਕ ਵਾ ਨਾ? ਇਹ ਲਾਗੇ ਲਾਗੇ ਹੈਗੇ ਆ। ਤੇ ਬਾਕੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ। ਕਮੈਂਟਾਂ ਬਾਰੇ ਬੰਦੇ ਆਪਣੇ ਕਹਿ ਦਿੰਦੇ ਆ, ਕੋਈ ਗੱਲ ਨਹੀਂ, ਮੌਜਾਂ ਕਰਨ ਦਿਓ, ਹਨਾ। ਕੋਈ ਬੰਦੇ ਵਿੱਚ ਇਦਾਂ ਦੇ ਵੀ ਹੁੰਦੇ ਨਾ, ਇਦਾਂ ਵੀ ਟਾਈਮ ਪਾਸ ਕਰਨਾ ਹੁੰਦਾ, ਹਨਾ। ਸਾਡੇ ਘਰ ਦਾ ਜੀ ਕੋਈ, ਉਹਨੇ ਟੇਢਾ ਹੀ ਚੱਲਣਾ ਹੁੰਦਾ, ਕਿਹੜਾ ਨਹੀਂ ਬਣਦੀ ਸਾਡੇ ਨਾਲ। ਤੇ ਇੱਕ ਅੱਧੇ ਦੀ ਕਿਹੜੀ ਗੱਲ ਹੁੰਦੀ ਆ, ਕੋਈ ਗੱਲ ਨਹੀਂ, ਹਨਾ। ਫੇਰ ਕੀ ਆ, ਜੋ ਕਰਦਾ ਕੋਈ ਕਰਨ ਦੋ, ਜਿੱਦਾਂ ਨਜ਼ਾਰੇ ਲੈਂਦਾ ਲੈਣ ਦੋ। ਅਸੀਂ ਆਂ ਵਪਾਰੀ ਭਰਾ, ਖਾਣਾ ਸਭ ਨੇ ਆਪੋ ਆਪਣੀਆਂ, ਜਿੰਨੀਆਂ ਦੁਕਾਨਾਂ ਜ਼ਿਆਦੀਆਂ ਓਨੇ ਨਜ਼ਾਰੇ ਜ਼ਿਆਦੇ। ਕਿਉਂਕਿ ਉਸ ਦੁਕਾਨ ਤੋਂ ਮੇਰੀ ਤੇ ਆ ਜੂ, ਮੇਰੀ ਤੋਂ ਅੱਗੇ ਚੱਲ ਜੂ, ਜਿੱਥੋਂ ਜੀ ਕਰੂਗਾ ਉਹਨੇ ਚੀਜ਼ ਲੈ ਲੈਣੀ, ਹਨਾ। ਸਾਡੇ ਤੇ ਕੋਈ ਲੱਖਾਂ ਦੇ ਮਾਲ, ਕੋਈ 50 ਦਾ, ਕੋਈ 60 ਦਾ, ਕੋਈ 2 ਲੱਖ ਦਾ, ਅਸੀਂ ਇਹਨਾਂ ਨੂੰ ਚੰਗਾ ਹੀ ਕਹਿਣਾ। ਲਾਲਿਆਂ ਨੇ 500 ਦਾ ਸੂਟ ਵੇਚਣਾ ਹੁੰਦਾ ਵਾ ਤੇ 2 ਘੰਟੇ ਭੈਣ ਜੀ, ਭੈਣ ਜੀ ਕਰਦੇ ਰਹਿੰਦੇ ਆ।
ਬਿਲਕੁਲ ਜੀ, ਬਿਲਕੁਲ, ਹਾਂ।
ਕਰਦੇ ਆ ਨਾ, ਭੈਣ ਜੀ ਇਹ ਤੁਹਾਡੇ ਤੇ ਸੂਟ ਕਰਦਾ, ਇਹ ਪਹਿਲਾਂ ਕਦੀ ਆਇਆ ਹੀ ਨਹੀਂ। ਇਹ ਕਰਦੇ ਨਾ ਗੱਲਾਂ ਸਾਰੀਆਂ।
ਕਰਦੇ,
ਉਹ ਘੰਟਾ ਵਿਚਾਰੇ ਸਪਲਾਈ ਲਾਉਂਦੇ ਆ ਤੇ ਫੇਰ ਵੀ ਪਤਾ ਨਹੀਂ ਉਹ 500 ਦਾ ਵਿਕਣਾ ਕਿ ਨਹੀਂ। ਤੇ ਅਸੀਂ ਤੇ ਇੰਨੇ ਡੰਗਰ ਵੇਚਣੇ, ਸਾਡੇ ਮੂੰਹ ਤੇ ਚੰਗਾ ਹੀ ਕਹਿਣਾ। ਅਸੀਂ ਥੋੜ੍ਹੀ ਮਾੜਾ ਕਹਿਣਾ, ਨਾਲੇ ਪੈਸੇ ਲਾਏ ਇਹਨੂੰ।
ਨਾ, ਨਾ, ਨਾ।
ਇਹ ਸਾਡਾ ਧਰਮ ਆ, ਸਾਡੀ ਦੁਕਾਨ ਵਾ, ਅਸੀਂ ਇਹਨਾਂ ਨੂੰ ਚੰਗੇ ਕਹਿਣਾ ਕਿਉਂਕਿ ਅਸੀਂ ਪੈਸੇ ਲਾ ਕੇ ਲਿਆਂਦੇ ਆ। ਤੇ ਤੁਸੀਂ ਇਹਨਾਂ ਨੂੰ ਵੇਖ ਕੇ ਲੈਣਾ ਵਾ, ਤੁਹਾਨੂੰ ਚੰਗਾ ਲੱਗੇ ਠੀਕ ਆ, ਨਹੀਂ ਤੇ ਨਾਲ ਦੀ ਦੁਕਾਨ ਮੇਰੇ ਤੋਂ ਵੀ ਸੋਹਣੀ, ਮੇਰੇ ਤੋਂ ਅਗਲੀ ਜਿਹੜੀ ਆ ਫੌਜੀ ਹੋਣਾਂ ਦੀ ਹੋਰ ਵੀ ਸੋਹਣੀ, ਲਾਗੇ ਕਾਲੂ ਹੋਣਾਂ ਦੀ ਹੋਰ ਵੀ ਸੋਹਣੀ, ਬੜੀਆਂ ਦੁਕਾਨਾਂ।
ਬਹੁਤ ਸੋਹਣੀਆਂ, ਬਹੁਤ ਸੋਹਣੀਆਂ।
ਠੀਕ ਆ ਨਾ?
ਹਾਂਜੀ।
ਮੇਰੇ ਤੋਂ ਅੱਗੇ ਚੰਗੀ ਮਿਲਣੀ।
ਚੰਗੀ ਮਿਲਣੀ ਆ।
ਤੇ ਜਿਹੜੀ ਦੁਕਾਨ ਤੇ ਜੀ ਕਰਦਾ ਉੱਥੇ ਜਾਓ ਤੇ ਅਸੀਂ ਖੁਸ਼ ਵਾਂ ਵੀ ਸਾਡੇ ਭਰਾ ਵਾ, ਸਾਡੇ ਘਰ ਹੀ ਰੋਟੀ ਆਉਣੀ ਆ।
ਬਸ ਜੀ ਬਸ।
ਠੀਕ ਵਾ ਨਾ?
ਬਿਲਕੁਲ।
ਜਿੱਧਰ ਨੂੰ ਮਰਜ਼ੀ ਚੱਲ ਜਾਓ, ਇਹ ਸਾਰੇ ਸਾਡੇ ਆਪਣੇ ਆ। ਭਾਜੀ ਜੇਠੂ ਵਾਲਾ ਹੋਣੀ, ਲੱਖੇ ਹੋਣੀ, ਸਾਰੇ ਸਾਡੇ ਆਪਣੇ ਨੇ।
ਆਪਣੇ ਆ।
ਜਿਹਦੀ ਮਰਜ਼ੀ ਦੁਕਾਨ ਤੇ ਜਾਓ, ਉਹ ਸਾਡੇ ਹੀ ਭਰਾ ਨੇ।
ਆਪਣੇ, ਬਿਲਕੁਲ।
ਤੇ ਸਾਡੇ ਘਰ ਰੋਟੀ ਆਉਣੀ ਆ, ਜਿੱਥੋਂ ਚੰਗਾ ਲੱਗਦਾ ਉਸ ਦੁਕਾਨ ਤੋਂ ਸੌਦਾ ਲਓ।
ਬਿਲਕੁਲ ਜੀ।
ਠੀਕ ਆ ਨਾ?
ਬਿਲਕੁਲ।
ਸਾਰੇ ਮੇਰੇ ਆਪਣੇ ਆ, ਸਾਰੇ ਸਤਿਕਾਰਯੋਗ ਆ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।